ਏ ਚਲੇਗਾ ਨਹੀਂ ਦੇਖੀ ਪਿੱਛੇ ਜਦੋਂ ਤੁਸੀਂ ਸਰ ਮਾੜੇ ਜਿਹੇ ਐਂਡ ਤੇ ਹੁਣ ਥੋੜਾ ਜਿਹਾ ਆ ਜਾਂਦਾ ਹੈ ਜਿਸ ਸਰ ਸਭ ਸਭ ਸਾਹਮਣੇ ਦੇਖੀ ਨਾ ਇਹ ਕੱਲ ਦਾ ਜਿਹੜਾ ਬਕੂਆ ਸੀਗਾ ਇੱਕ ਆ ਆਰਤੀ ਚੌਂਕ ਕੋਲੇ ਦੁਬਾਰਾ ਕਰਾਂ ਜੀ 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 ਕੱਲ ਦਾ ਬਕੂਆ ਸੀ ਆਰਤੀ ਚੌਂਕ ਦੇ ਕੋਲੇ ਜਿਹੜੇ ਇੱਕ ਬੋਰੀ ਦੇ ਵਿੱਚ ਲਾਸ਼ ਸਿੱਟ ਕੇ ਭਜ ਗਏ ਸੀ ਉਹ ਅਸੀਂ ਸਾਡੀ ਪੁਲਿਸ ਤੇ ਬੜੀ ਇੰਪੈਕਟ ਉਹਦੇ ਚ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ ਬੜੇ ਅਲਰਟ ਸੀਗੇ ਲੋਕੋ ਨੇ ਰਿਪੋਰਟ ਵੀ ਇਮੀਡੀਏਟਲੀ ਕਰਤੀ ਤੇ ਸਾਡੀ ਪੁਲਿਸ ਨੇ ਵੀ 4 ਘੰਟਿਆਂ ਦੀ ਹੋਰ ਟਰੇਸ ਕਰ ਲਿਆ ਇਹ ਲੜਕੀ ਦਾ ਨਾਮ ਹੈਗਾ 25 ਸਾਲ ਦੀ ਹੈ ਰੇਸ਼ਮਾ ਤੇ ਇਹਦੇ ਸੱਸ ਤੇ ਸਹਰਾ ਸਹਰਾ ਦਾ ਹੈਗਾ ਕ੍ਰਿਸ਼ਨ ਤੇ ਮਿਲਾਰੀ ਇਹਦੀ ਸੱਸ ਹੈ ਇਹਨਾਂ ਨੂੰ ਇਹਨਾਂ ਦੇ ਕੈਰੇਕਟਰ ਤੇ ਸ਼ੱਕ ਸੀਗਾ ਉਹ ਇੱਕ ਰਾਤ ਪਹਿਲਾਂ ਜਿਹੜਾ ਕਿ ਪਰਸੋਂ ਰਾਤ ਨੂੰ ਇਹ ਜਦੋਂ ਥੋੜਾ ਲੇਟ ਆਈ ਤੇ ਮਿਸਿਸ ਬਾਟ ਦੇ ਡੈਡ ਕੇਅਰ ਰੋਜ਼ ਲੇਟ ਆਂਦੀ ਸੀ ਇਸ ਕਰਕੇ ਇਹਨਾਂ ਨੇ ਫਿਰ ਉਹਨਾਂ ਦੇ ਆਪਸ ਝੜਕੋਈ ਤੇ ਸੱਸ ਨੇ ਫੜੀ ਤੇ ਸਹੁਰੇ ਨੇ ਦਾ ਗਲਾ ਦਬਾ ਕੇ ਇਹਨੂੰ ਮਾਰਤਾ ਸੀ ਤੇ ਅਗਲੇ ਦਿਨ ਸਵੇਰ ਫਿਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਇੱਕ ਮਾਰ ਬੰਦਾ ਉਹਨੂੰ ਮਾਰਨਿੰਗ 'ਚ ਇਹਨਾਂ ਨੇ ਬੁਲਾ ਲਿਆ ਮਾਰਨਿੰਗ 'ਚ ਬੁਲਾ ਕੇ ਉਹਨਾਂ ਨੇ ਮਾਰਨਿੰਗ 'ਚ ਬੁਲਾ ਕੇ ਉਹਨੂੰ ਕਹਿੰਦੇ ਕਿ ਆਂਬ ਦੀ ਇੱਕ ਇਹ ਬੋਰੀ ਐ ਅਸੀਂ ਸਿੱਟ ਕੇ ਆਣੀ ਹੈ ਸੋ ਉਹ ਬੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਜਾ ਰਹੇ ਸੀ ਕਿ ਉਧਰ ਪੁਲਿਸ ਦਾ ਨਾਕਾ ਦੇਖ ਕੇ ਇਹ ਉੱਥੇ ਪਾਸੇ ਨਹੀਂ ਮੁੜ ਪਏ ਤੇ ਬਰੌਂਗ ਕਰਦੇ ਆ ਇਹ ਆਪਣਾ ਸੁਨੀਲ ਤੋਂ ਤੇ ਬਾਅਦਿਆ ਤੇ ਬਾਕੀ ਫਿਰ ਸਾਡੀ ਫੋਰਸ ਨੇ ਐਡੀਸੀਪੀ ਜਰੂਰ ਦੇ ਨਾਲ ਹਸਪਤਾਲ ਤੇ ਫੋਰਸ ਨੇ ਬਾਕੀ ਨੇ بڑا ਉਸਤੈਦੀ ਨਾਲ ਕੰਮ ਕੀਤਾ ਤੇ ਇਹ 4 ਘੰਟਿਆਂ ਚ ਹੀ ਅਸੀਂ ਟ੍ਰੇਸ ਕਰ ਲਿਆ ਤੇ ਸਾਡੇ ਤਿੰਨੇ ਜਿਹੜੇ ਮਲਜ਼ਮ ਹੈਗੇ ਗ੍ਰਿਫਤਾਰ ਹਨ ਜੋ ਤਾਂ ਸੀ ਗੋਦੀ ਪਤੀ ਇਹਦਾ ਲਖਨਊ ਰਹਿੰਦਾ ਮਮੀ ਇਹਦਾ ਲਖਨਊ ਰਹਿੰਦਾ ਇਹ ਵੀ ਪਹਿਲਾਂ ਰਹਿੰਦੀ ਸੀ ਪਰ ਇਹ ਉਹਨਾਂ ਦਾ ਆਪਸ ਤੁਹਾਡਾ ਚੱਲਦਾ ਰਹਿੰਦਾ ਸੀਗਾ ਇਹਦੇ ਪਤੀ ਦਾ ਨਾਮ ਹੈਗਾ ਅਰਵਿੰਦ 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 ਸਰ ਬੱਚੇ ਵੀ ਇਹ ਆਪਣਾ ਮਕਾਨ ਹੈ ਇੱਕ ਬੇਟੀ ਵੀ ਉੱਥੇ ਰਹਿੰਦੀ ਅਰਵਿੰਦ ਇੱਕ ਬੇਟੀ ਹੈਗੀ ਇਹਨਾਂ ਦਾ ਆਪਣਾ ਮਕਾਨ ਨੇ ਕਿਰਾਏ ਤੇ ਇਹ ਕਿਰਾਏ ਤੇ ਹੈ ਸਰ ਵੈਰੀਫਿਕੇਸ਼ਨ ਹੋ ਰਿਹਾ ਤੇ ਡੋਮੈਸਟਿਕ ਮੈਰੀਫਿਕੇਸ਼ਨ ਚੈੱਕ ਕਰ ਰਹੇ ਹੈ ਬੈਗਜ ਹੋਈ ਹੋਈ ਹੈ ਫਿਰ ਮਰਡਰ ਕਿੱਥਾ ਕਿਹੜੀ ਵੇਖਾਂਗੇ ਆ ਕੋਈ ਥਾਰ ਨਹੀਂ ਸੀ ਬੰਦ ਹੀ ਨਹੀਂ ਸੀ ਕਰੈਕਟਰ ਤੇ ਸ਼ੱਕ ਕਰਦੇ ਸੀ ਉਹਦੇ ਤੇ ਮਹਾਰਾਜਨਗਰ ਕਰੀ ਕਰੇ ਹੀ ਦੇ ਦੋ ਮਹਾਰਾਜਨਗਰ ਸਰ ਅਜੇ ਨੂੰ ਇਹਨਾਂ ਨੇ ਕੋਈ ਮਤਲਬ ਲਾਲਚ ਦਿੱਤਾ ਸੀਗਾ ਜਾਂ ਕੀ ਤੁਹਾਨੂੰ ਨਾ ਲਗਾਨੀ ਜਾਂ ਉਹਨੂੰ ਪਤਾ ਹੀ ਨਹੀਂ ਸੀਗਾ ਕੀ ਨਾ ਅਜੇ ਨੂੰ ਅਜੇ ਨੂੰ ਉਹ ਤਾਂ ਇਹੀ ਕਹਿ ਰਿਹਾ ਕਿ ਮੈਨੂੰ ਪਤਾ ਨਹੀਂ ਸੀ ਆਮ ਆਮ ਦਾ ਤੇ ਕਹਿ ਕੇ ਆ ਰਿਹਾ ਸੀਗਾ ਤੇ ਉਹਨੂੰ ਉਸ ਹਾਵ ਨਾਲ ਉਧਾਂ ਹੀ ਉਹਨੂੰ ਕਹਿ ਰਿਹਾ ਸੀ ਕਿ ਸਬਜ਼ੀ ਮੰਡੀ ਵੱਲ ਲੈ ਕੇ ਜਾਣਾ ਉਹ ਦੱਬੇ ਮੰਡੀ ਦੇ ਚੱਕਰ ਪੁਲਿਸ ਨੂੰ ਦੇਖ ਕੇ ਵੀ ਉਹ ਡਰ ਕੇ ਆਣੀ ਹਾਂ ਉਹ ਜੋ ਦੇਖਿਆ ਤੇ ਸਾਡੇ ਲਈ ਉਹ ਵੀ ਹੁੰਦਾ ਜਮੈਂ ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈ ਪਰ ਐ ਕਿੰਨੇ ਉਹ ਜਮੈਂ ਸਾਡਾ ਲੱਗਦਾ ਨਹੀਂ ਕਿ ਜਿੱਦਾਂ ਪਹਿਲਾਂ ਡਰਾਮੇ ਚ ਲਾਲ ਫੁੱਟ ਕੇ ਨਹੀਂ ਪਰਵਾਹੀ ਕਿ ਹੁਣ ਇੱਕ ਇਦਾਂ ਦੀ ਬਾਤ ਆ ਗਈ ਹੈ ਜਿੱਦਾਂ ਹੁਣ ਗਾਇਕ ਤੇ ਰਹਿੰਦੇ ਨੇ ਜਿਵੇਂ ਜਾਂਦੇ ਨੇ ਕੋਈ ਲੱਗਦਾ ਵੱਡੀਆਂ ਬਾਤਾਂ ਪੰਜਾਬ ਦੇ ਲੋਕਾਂ ਨੇ ਵੈਰੀਫਿਕੇਸ਼ਨ ਜਰੂਰੀ ਹੈ ਵੈਰੀਫਿਕੇਸ਼ਨ ਦਾ ਜਰੂਰੀ ਹੈ ਹੀ ਇਹ ਕਿ ਸਾਰਿਆਂ ਨੂੰ ਅਸੀਂ ਇਹਨਾਂ ਜਿਹੜੇ 락 ਕਰ ਵੀ ਰੱਖਦੇ ਹਨ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਸਥਾਈ ਰਹਿਣਾ ਚਾਹੀਦਾ ਹੈ ਮਹਿੰਮ ਸਾਡੀ ਚੱਲਦੀ ਰਹਿੰਦੀ ਹੈ ਜੀ ਇਸ ਮਾਰਕੀ। ਥੈਂਕ ਯੂ। ਸਰ ਜੀ ਜਦੋਂ ਆਉਂਦੇ ਹੋ ਜੀ ਆਸਲੀ ਇਹ ਤੁਹਾਨੂੰ ਦੱਸ ਦਿਆਂ। ਅਣੀ